ਤੁਸੀਂ ਅੱਜ ਚਾਰਜ ਸੰਭਾਲ ਲਿਆ ਜੀ ਫਤਿਹਗੜ੍ਹ ਚੂੜੀਆਂ ਦਾ, ਕੀ ਕਹਿੰਦੇ ਜੀ?
ਹਾਂ, ਅੱਜ ਮੈਂ ਜੁਆਇਨ ਕੀਤਾ ਜੀ ਫਤਿਹਗੜ੍ਹ ਚੂੜੀਆਂ ਤੋਂ। ਮੇਰਾ ਤਬਾਦਲਾ ਥਾਣਾ ਸਦਰ ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਹੋਇਆ ਜੀ। ਇੱਥੇ ਵੀ ਹੁਣ ਅਜੇ ਮੈਂ ਜੁਆਇਨ ਕੀਤਾ ਜੀ, ਇੱਥੇ ਵੱਖ-ਵੱਖ ਤਰ੍ਹਾਂ ਦਾ ਕ੍ਰਾਈਮ ਹੈ, ਉਹਦੀ ਵੇਖ ਕੇ ਉਸ ਨੂੰ ਉਹਦੇ ਅਨੁਸਾਰ ਕੰਮ ਕੀਤਾ ਜਾਏਗਾ।
ਸਰ, ਫਸਟ ਕਿਹੜੀ ਪ੍ਰਾਇਓਰਟੀ ਹੋਏਗੀ?
ਇਸ ਵੇਲੇ ਫਸਟ ਪ੍ਰਾਇਓਰਟੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜੀ। ਇਸ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਇਹਦੇ ਤੇ ਜੋ ਵੀ ਪੈਡਲਰ ਨੇ ਜਾਂ ਸਮਗਲਰ ਨੇ, ਨਸ਼ਾ ਵੇਚਣ ਵਾਲੇ ਨੇ, ਉਹਨਾਂ ਤੇ ਕੰਮ ਕੀਤਾ ਜਾਏਗਾ ਤੇ ਵੱਧ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਣ।
ਸਰ, ਲਾਸਟ ਵੀਕ ਤੇ ਕੱਲ ਤੱਕ ਵੀ ਕਾਫੀ ਹਨ ਫਤਿਹਗੜ੍ਹ ਚੂੜੀਆਂ ਸ਼ਹਿਰ ਚ ਤੇ ਇਲਾਕੇ ਪਿੰਡਾਂ ਤੋਂ ਚੋਰੀ ਦੀਆਂ ਵਾਰਦਾਤਾਂ ਹੋਈਆਂ ਸੀ।
ਇਹ ਸਾਰਾ ਵੇਖ ਕੇ ਜੀ, ਮੈਂ ਅਜੇ ਜੁਆਇਨ ਨਹੀਂ ਕੀਤਾ ਜੀ, ਇਹ ਸਾਰਾ ਮੌਕਾ ਵੇਖ ਕੇ ਜੋ ਵੀ ਹੈਗਾ, ਜੇ ਚੋਰੀ ਹੈ, ਇਹਨਾਂ ਨੂੰ ਟਰੇਸ ਕਰਕੇ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਏ।
ਸਰ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਕੀ ਹੋਊਗਾ, ਮੈਸੇਜ ਕੀ ਹੈ?
ਮੈਸੇਜ ਇਹੀ ਆ ਆਮ ਜਨਤਾ ਨੂੰ ਕਿ ਕੋਈ ਵੀ ਇਨਫੋਰਮੇਸ਼ਨ ਆ, ਪੁਲਿਸ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਉਹਨਾਂ ਦਾ ਨਾਂ ਜਨਤਕ ਨਹੀਂ ਕੀਤਾ ਜਾਵੇਗਾ। ਇਸ ਨਾਲ ਆਪਾਂ ਨਸ਼ਿਆਂ ਨੂੰ ਜਾਂ ਇਸ ਤੋਂ ਇਲਾਵਾ ਹੋਰ ਕ੍ਰਾਈਮ ਨੂੰ ਟਰੇਸ ਕਰਨ ਵਿੱਚ ਮਦਦ ਮਿਲਦੀ ਹੈ ਤੇ ਇਹਦੇ ਵਿੱਚ ਲੋਕਾਂ ਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ।